ਯਹੂਦੀਆਂ ਦਾ ਰੈਬਰੀ ਪੁਰਸ਼ ਜੋ 3.5 ਹਜ਼ਾਰ ਸਾਲ ਪਹਿਲੇ ਅੰਦਾਜ਼ਨ ਹੋਇਆ ਹੈ ਕੋਹ ਤੂਰ ਕੋ ਕਹਿੰਦੇ ਨੇ ਪਹਾੜ ਨੂੰ ਤੇ ਪਹਾੜ ਦਾ ਨਾਮ ਸੀ ਤੂਰ ਉਸ ਤੇ ਚੜ ਕੇ ਰੋਜ਼ ਇਬਾਦਤ ਕਰਦਾ ਸੀ ਬੰਦਗੀ ਕਰਦਾ ਸੀ ਮੁਹੰਮਦ ਸਾਹਿਬ ਵੀ ਇੱਕ ਪਹਾੜ ਤੇ ਜਾਂਦੇ ਸਨ ਗਾਰ ਅਜੇ ਵੀ ਬਣੀ ਹੋਈ ਏ ਹੁਣ ਉੱਥੇ ਤੱਕ ਸਾਊਦੀ ਅਰਬ ਦੀ ਗਵਰਨਮੈਂਟ ਨੇ ਬਕਾਇਦਾ ਸੜਕ ਬਣਾ ਦਿੱਤੀ ਏ ਟਨਲ ਬਣਾ ਦਿੱਤੀ ਏ ਸੁਰੰਗ ਬਣਾ ਦਿੱਤੀ ਹੈ 8 10 ਮੀਲ ਦੀ ਵਾਟ ਕਰਕੇ ਯਾਤਰੀਆਂ ਨੂੰ ਜਾਣਾ ਪੈਂਦਾ ਸੀ ਹਾਜੀਆਂ ਨੂੰ ਹੁਣ ਸਿਰਫ 3 ਮੀਲ ਦਾ ਰਸਤਾ ਰਹਿ ਗਿਆ ਜਿੱਥੇ ਬੈਠ ਕੇ ਮੁਹੰਮਦ ਸਾਹਿਬ ਬੰਦਗੀ ਕਰਦੇ ਸਨ ਅੱਲਾਹ ਦਾ ਜਪ ਕਰਦੇ ਸਨ ਪਹਾੜ ਮੈਂ ਹੈਰਾਨਾ ਪਛੋਖੜ ਜੀਵਨ ਦੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਹੇਮਕੁੰਡ ਨੂੰ ਚੁਣਿਆ ਪਹਾੜ ਭਾਰਤ ਦੇ ਚੋਟੀ ਦੇ ਰਿਸ਼ੀ ਮਨੀ 90 ਫੀਸਦੀ ਪਹਾੜਾਂ ਤੇ ਜੱਪ ਤਪ ਕਰਦੇ ਰਹੇ ਜ਼ਮੀਨ ਤੋਂ ਥੋੜਾ ਜਿਹਾ بلند ਉੱਠ ਕੇ ਕੁਛ ਨਾ ਕੁਛ ਮਦਦ ਮਿਲਦੀ ਹੋਵੇਗੀ ਖੈਰ ਇਸ ਦੀ ਲੰਕਾਈ ਤੇ ਮੈਂ ਨਾ ਜਾਵਾਂ ਕੋ ਤੂਰ ਤੇ ਜਾਂਦਾ ਸੀ ਇੱਕ ਦਿਨ ਇੱਕ ਆਯਾਲੀ ਜਿਹਦੇ ਕੁਲ 100 150 ਬੇਡਾਂ ਸਨ ਜੰਗਲੇ ਚਰੰਦਾ ਸੀ ਜੰਗਲੇ ਚ ਹੀ ਰਹਿੰਦਾ ਸੀ ਬੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲੇ ਚ ਹੀ ਰਹਿ ਜਾਣਾ ਹੈ ਬਸ ਕੰਡਿਆਂ ਦੀ ਇੱਕ ਵਾੜ ਜਿਆਂ ਬਣਾਈ ਹੋਈ ਸੀ ਚਾਰੋਂ ਪਾਸੇ ਜਿੱਦੇ ਚ ਬੇਡਾਂ ਨੂੰ ਵੜ ਲੈਂਦਾ ਸੀ ਅਰੁੱਥੇ ਬਾਰਸ ਹੋ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇਡਾ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੋ ਬੇਡਾ ਨੂੰ ਵੀ ਨਾਲ ਲੈ ਗਿਆ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਫੈਂਦੀ ਸੀ ਉੱਥੇ ਇੱਕ ਵਾਈਸ ਭਾਉ ਕਥਾ ਕਰਨ ਵਾਲਾ ਰੱਬ ਦੀ ਗਣ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨਹੀਂ ਕੋਈ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਉਂ ਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਰ ਉਹਦਾ ਕੋਈ ਸ਼ਰੀਰ ਨਹੀਂ ਹੈ ਹੱਸ ਪਿਆ ਇਹ ਆਯਾਲੀ ਪੇਡਾਂ ਨੂੰ ਵਾਪਸ ਲੈ ਆ ਉੱਥੇ ਕਿnde ਲੈ ਖੁਦਾ ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਵਾਰ ਪਤਾ ਚੱਲੇ ਤੂੰ ਮੇਰੇ ਵਰ ਗਈ ਹੈ ਸਾਡਾ ਵੀ ਕੋਈ ਘਰ ਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚੱਲ ਹਣ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਕਿਸ ਹੀ ਕੋਈ ਕੋਏ ਮੰਜ ਨਿਮਾਣੀ ਇੱਕ ਤੋਂ ਇੱਥੋਂ ਇਸ ਨੇ ਫਰਿਆਦ ਕੀਤੀ ਤੇ ਪ੍ਰਭੂ ਹੈ خدا ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਹੈ ਨਾ ਕੋਈ ਭਰਾ ਹੈ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾ ਬਾਬ ਨਹੀਂ ਕੁਝ ਵੀ ਨਹੀਂ ਕੱਲੇ ਅਜ ਪਤਾ ਚੱਲਿਆ ਤੋ ਵੀ ਕਰਨਾ ਹੈ ਤੋ ਵੀ ਕਰਨਾ ਹੈ ਲਾਸ਼ ਰੇਕ ਹੈ ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਹੈ ਐ ਖੁਦਾ ਬਹੁਤ ਖੁਸ਼ ਹੋਇਆ ਅਜ ਪਹਿਲੀ ਦਫਾ ਪਤਾ ਚੱਲਿਆ ਤੋ ਮੇਰੀ ਦਾ ਮੇਰੀ ਤਰ ਪਤਾ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇ ਹੋ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ बाजरे ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੋਂ ਤੇ ਉਹ ਰਜ ਜਾਏਗਾ ਫਿਰ ਮੈਂ ਬਾਦਚ ਪੀਵਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ 하고 ਸਲਾਹ ਕਰਦੀ ਰਹੀ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਵਿੱਚ ਕਿਸ ਤਰ੍ਹਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੂਬੀਆਂ ਨੇ ਪਰ ਮੇਰੀਆਂ ਖੂਬੀਆਂ ਸੁਣ ਲੈ ਤੇਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਹੇ ਖੁਦਾ ਇੱਕ ਹੋਰ ਵੀ ਖੂਬੀ ਹੈ ਮੈਨੂੰ ਮੇਰੇ ਕੋਲ ਤੇਰੇ ਕੱਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਦਾਗਾ ਵੀ ਹੈ ਮੈਂ ਰੱਖਿਆ ਹੋਇਆ ਤੇਰੇ ਕਪੜੇ ਸੀਦੇ ਆਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਯਾਤਰਾ ਹੁੰਦੀ ਹੈ ਤੂੰ ਆਹ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸੀਹਾਂਗਾ اے ਖੁਦਾ ਤੂੰ ਆਹ ਤੇ ਸਹੀ ਜੇ ਕਿਦਰੇ ਤੈਨੂੰ ਥਕੇਵਾ ਹੋਵੇ ਤੇ ਮੈਨੂੰ ਮੁਠੀ ਚਾਪੀ ਕਰਨ ਦੀ ਵੀ ਬੜੀ ਵਧੀਆ ਜਾ ਚੰਦੀ ਆਂਦੀ ਮੈਂ ਤੇਰਾ ਥਕੇਮਾ ਲਾ ਦੇਣਾ। ਤੇ ਕਿਧਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਣਾ। حضرت موسی ਲੰਗਿਆ ਜਾ ਰਿਹਾ ਸੀ। ਉਹਨੇ ਇਹ ਬੋਲ ਸੁਣੇ। ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਖੁਦਾ ਦੇ ਸਾਹਮਣੇ ਆਪਣੇ ਗੁਣਾ ਨੂੰ ਰੱਖ ਰਿਹਾ ਹੈ। ਔਰ ਉਹ ਜੋ ਫਰਿਆਦ ਕਰ ਰਿਹਾ ਸੀ ਤਰਲੇ ਲੈ ਰਿਹਾ ਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨ ਵੀਰੇ ਚ ਦਰਜ ਕੀਤਾ ਤੂ ਕੋ ਜਾਈ ਤਾ ਸ਼ਮੰਮਮ ਚਾਕਰਤ ਇਹ ਖੁਦਾ ਤੋਂ ਕਥੇ ਹੈ ਮੈਂ ਤੇਰੀ ਚਾਕਰੀ ਕਰਨੀ ਤੇਰੀ ਨੌਕਰੀ ਕਰਨੀ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਹੁਣ ਤੇਰੇ ਗੁਣਾ ਦਾ ਮੈਨੂੰ ਪਤਾ ਕੋਈ ਨਹੀਂ ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ ਤੇ ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ ਤੂੰ ਮੇਰੀਆਂ ਖੂਬੀਆਂ ਸੁਣ ਲੈ ਬਾਕੀ ਮੈਨੂੰ ਕੁਝ ਨਹੀਂ ਪਤਾ ਤੂੰ ਕੋ ਜਾਈ ਤਾਸ਼ਵੰਮ ਚਾਕਰ ਮੁਲਾਨਾ ਰੋਮ ਨੇ ਲਿਖਿਆ ਇਸ ਤਰ੍ਹਾਂ ਦੀ ਜਦ ਉਸਨੇ ਉੱਚੀ ਫਰਿਆਦ ਕੀਤੀ ਤੂੰ ਕੋ ਜਾਈ ਤੂੰ ਕਿੱਥੇ ਹੈ ਤੂੰ ਕੋ ਜਾਈ ਤਾਸ਼ਵੰਮ ਚਾਕਰ ਮੈਂ ਤੇਰੀ ਚਾਕਰੀ ਕਰਨੀ ਹੈ ਮੈਂ ਤੇਰਾ ਗੁਲਾਮ ਬਣਨਾ ਮੈਂ ਤੇਰੀ ਸੇਵਾ ਕਰਨੀ ਹੈ ਕਿੰਨੇ ਨੇ حضرت موسی ਨੂੰ ਕਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰਿਆ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏਗਾ ਉਹਦੇ ਕੱਪੜੇ ਪਾਟਦੇ ਨੇ ਤੂੰ ਸੀਦੇਗਾ ਉਹਦੀ ਜੁੱਤੀ ਪਾਟਦੀ ਹੈ ਮੂਰਖ ਤੇ ਨੂੰ ਇਤਨੀ ਵੀ ਸਮਝ ਨਹੀਂ ਖੁਦਾ ਕੀ ਹੈ ਉਹ ਤੇ ਵਿਆਪਕ ਸਤਾ ਇੱਕ ਮਹਾਨ ਸ਼ਕਤੀ ਹੈ ਨੁਕਾਖ ਨਹੀਂ ਸਮਝ ਫਿਰ ਇਹ ਸ਼ਬਦ ਨਾ ਬੋਲੀ ਚਲਾ ਗਿਆ ਕੋਹ ਦੂਰ ਤੇ ਰੋਣ ਲੱਗ ਪਿਆ ਆਇਆ ਲਈ ਕਹਿੰਦਾ ਸਾਰੇ ਜਹਾਨ ਦੇ ਵਿੱਚ ਇੱਕ ਤੋ ਹੀ ਤੇ ਸੀ ਉਹ ਵਾਇਸ ਕਹਿੰਦਾ ਸੀ ਮੇਰੇ ਵਰਗਾ ਹੈ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਉਹ ਨਹੀਂ ਜੁੜੇਗਾ ਸੰਬੰਧ ਇਹ ਕੋਈ ਗੁਰੂ ਵਰਗਾ ਬਣੇ ਕਿ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤਾਂ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋ ਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਹੈ ਜ਼ਾਰ-ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਧਰੀਆਂ ਦੀ ਧਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗੀ ਕੋ ਤੂਰ ਤੇ ਬੈਠਦੇ ਆਂ ਮੂਸਾ ਹਮੇਸ਼ਾ ਜੁੜ ਜਾਂਦਾ ਸੀ ਇੱਕੋ ਹੀ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ कारे टूटदे टूटदे खिसकन लग पएना प्रभात हो गई लेकिन موسی ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ موسی ਨੇ اے ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ रस ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ 'ਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੌਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀ ਥੋੜੀ ਬਣਾਣਾ ਉਹ ਸਾਡੇ ਹੱਥ 'ਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੌਨ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਦਸੰਗ ਕਰਨਾ ਬਾਣੀ ਜਪਣਾ ਵਾਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਅੰਮ੍ਰਿਤ ਵੇਲੇ ਉਠਣਾ ਇਹ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਉਹਤੇ ਉਹਦੀ ਰਹਿਮਤ ਹੈ ਮਨੁੱਖ ਦੇ ਵਸ ਦੀ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਹਦੀ ਰਹਿਮਤ ਹੈ موسی ਕਹਿੰਦਾ ਸੀ ਹੈ ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਆញ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ ਚ ਅਲਹਾਮ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹਾਮ ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਤੂੰ ਕਿ ਤੋੜ ਕੇ ਰੱਖ ਦਿੱਤਾ ਪਰ ਮੈਂ ਉਹਨਾਂ ਸਮਝ ਸੀ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ ਉਹ ਜਿਹੜੇ ਆਪਣੇ ਗੁਣ ਮੇਰੇ ਸਾਹਮਣੇ ਰੱਖਦਾ ਰੱਖ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਇੱਕ ਗੱਲ ਹੋਰ ਵੀ ਅਰਜ਼ ਕਰਦੇ ਹਾਂ اگر منک چتر تے چلاک نہیں ہے تو سنسار کامیاب نہیں ہو سکے گا پر منک بھولا نہیں ہے دھرم دی دنیا جی کامیاب نہیں ہو سکے گا چلاک بندے دی دھرم دنیا چ جی نہیں چل دی بھولا با سنسار نہیں چل دا چلتا کبھی چتر آئی نہ چتر بھوج پائیے رے جن من ما دو سیون گرو نانک دیو جی مہاراج نے ਸੇ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲਦਾ ਛਤਰਾਆਂ ਸਿਆਣਪਾਂ ਆਵੇਂ ਕਿਤੇ ਨਾ ਕੰਮ ਕਿਤਨੀ ਚਤਰਾਈ ਇਕੱਠੀ ਕਰ ਲੈ ਕਿਤਨਾ ਪਾਰ ਦਾ ਗਿਆਨ ਇਕੱਠਾ ਕਰ ਲੈ ਕਿਤਨੀ ਸਿਆਣਪ ਇਕੱਠੀ ਕਰ ਲੈ ਕਿਤਨਾ ਤੂੰ ਚਰਾਹਤ ਹੋ ਜਾਏ ਹਾਜ਼ਰ ਜਵਾਬ ਹੋ ਜਾਏ ਪਰਮਾਤਮਾ ਦੀ ਦੁਨੀਆ ਚ ਨਹੀਂ ਚੱਲਦੀ ਉੱਥੇ ਤੇ ਬੋਲਾਵਾ ਚੱਲਦਾ ਹੈ ਮਾਸੂਮੇ ਚ ਚੱਲਦੀ ਉੱਥੇ ਤੇ ਸ਼ਰਧਾ ਕਮ ਆਉਂਦੀ ਹੈ। ਉੱਥੇ ਤੇ ਅੰਦਰੋਂ ਬਾਹਰੋਂ ਇੱਕ ਹੋ ਜਾਣਾ ਇਹ ਕਮ ਆਉਂਦਾ ਹੈ। ﺍﻟहाम ਹੋਇਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੈਨੂੰ ਮੈਂ ਭੇਜਿਆ ਸੀ ਜਗਤ ਦੇ ਵਿੱਚ ਲੋਕਾਂ ਦੇ ਦਿਲ ਜੋੜਨ ਵਾਸਤੇ ਪਰ ਤੂੰ ਤੇ ਇੱਕ ਜੁੜੇ ਨੂੰ ਤੋੜ ਕੇ ਆਇਆ ਤੇ ਉਹ ਜਿਹੜੇ ਗੁਣ ਆਪਣੇ ਦੱਸਦਾ ਪਿਆ ਸੀ ਮੈਨੂੰ ਬੜੇ ਪਿਆਰੇ ਲੱਗੇ ਬਹੁਤ ਪਿਆਰੇ ਲੱਗੇ ਤੂੰ ਕਿ ਤੋੜ ਕੇ ਰੱਖ ਦਿੱਤਾ ਜਾ ਹੁਣ ਤੂੰ ਮੇਰੇ ਨਾਲ ਤਾਂ ਜੁੜ ਸਕੇਗਾ ਪਹਿਲੇ ਉਹਨੂੰ ਜੋੜ ਕੇ ਆ ਉਹਨੂੰ ਜਾ ਕੇ ਖਹਿ ਖੁਦਾ ਤੇਰੇ ਵਰ ਗਈ ਹੈ ਇਤਿਹਾਸ ਹੈ موسی ਵਾਪਸ ਆਇਆ ਉਹਦੇ ਪੈਰੀ ਪਿਆ ਉਸਕੋ ਮਾਫੀ ਮੰਗੀ ਪਤਾ ਕੀ ਅਖੇ ਐ ਆਯਾਲੀ ਖੁਦਾ ਕਹਿੰਦਾ ਖੁਦਾ ਤੇਰੇ ਵਰਗਾ ਹੀ ਹੈ ਤੇਰੇ ਵਰਗਾ ਹੀ ਸਾਡੇ ਗੁਨਾ ਤੇ ਵੀ ਨਹੀਂ ਰਿਝਿਆ ਸਾਡੇ ਗਿਆਨ ਤੇ ਵੀ ਨਹੀਂ ਰਿਝਿਆ ਤੇਰੇ ਭੋਲੇ ਬਾ ਤੇ ਰਿਝੇ